ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੂਲੀਆਂ ਦੀ ਸਬਜ਼ੀ ਤੇ ਇੱਥੇ ਮੈਂ ਦੋ ਮੂਲੀਆਂ ਲੈ ਲਈਆਂ ਸੀ। ਤੇ ਸਰਦੀ ਦੇ ਵਿੱਚ ਮੂਲੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟ ਲੱਗਦੀ ਹੈ ਤੇ ਆਪਾਂ ਹੁਣ ਮੂਲੀਆਂ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਮੂਲੀਆਂ ਨੂੰ ਆਪਾਂ ਸਭ ਤੋਂ ਪਹਿਲਾਂ ਇਹਨਾਂ ਦੇ ਪੱਤੇ ਕੱਟ ਦੇਵਾਂਗੇ। ਤੇ ਮੂਲੀਆਂ ਨੂੰ ਆਪਾਂ ਛਿੱਲ ਲਵਾਂਗੇ। ਤੇ ਮੂਲੀਆਂ ਨੂੰ ਮੈਂ ਇਸ ਤਰ੍ਹਾਂ ਹੀ ਪੀਲਰ ਦੇ ਨਾਲ ਆਪਾਂ ਛਿੱਲ ਲਵਾਂਗੇ। ਮੂਲੀਆਂ ਨੂੰ ਆਪਾਂ ਛਿੱਲ ਲਿਆ ਤੇ ਮੂਲੀਆਂ ਦੇ ਆਪਾਂ ਸੈਂਟਰ ਚੋਂ ਕੱਟ ਦੇਵਾਂਗੇ। ਮੂਲੀਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਇੱਥੇ ਮੈਂ ਸਾਰੀਆਂ ਮੂਲੀਆਂ ਨੂੰ ਬਰੀਕ ਬਰੀਕ ਆਪਾਂ ਐਸੇ ਤਰ੍ਹਾਂ ਦੀਆਂ ਮੂਲੀਆਂ ਕੱਟ ਲਵਾਂਗੇ। ਇੱਥੇ ਅਸੀਂ ਮੂਲੀਆਂ ਨੂੰ ਕੱਟ ਲਿਆ ਸੀ ਤੇ ਹੁਣ ਮੂਲੀਆਂ ਨੂੰ ਆਪਾਂ ਪਲੇਟ 'ਚ ਪਾ ਲਵਾਂਗੇ। ਮੂਲੀਆਂ ਦੇ ਆਪਾਂ ਪੱਤਿਆਂ ਨੂੰ ਵੀ ਜਿਹੜੇ ਆ ਪਿਛਲੇ ਡੰਡੇ ਆਪਾਂ ਇਹਨਾਂ ਨੂੰ ਹਟਾ ਦੇਵਾਂਗੇ। ਮੂਲੀਆਂ ਦੇ ਪੱਤਿਆਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਮੂਲੀਆਂ ਦੇ ਪੱਤੇ ਆਪਾਂ ਕੱਟ ਲਏ ਸੀ ਤੇ ਮੂਲੀਆਂ ਦੇ ਵਿੱਚ ਆਪਾਂ ਇੱਕ ਆਲੂ ਛਿੱਲ ਕੇ ਆਪਾਂ ਕੱਟ ਲਵਾਂਗੇ। ਆਲੂ ਪਾ ਕੇ ਵੀ ਬਹੁਤ ਜ਼ਿਆਦਾ ਸਬਜ਼ੀ ਟੇਸਟ ਲੱਗਦੀ ਹੈ। ਤੇ ਬਰੀਕ ਬਰੀਕ ਇੱਕ ਆਪਾਂ ਆਲੂਆਂ ਨੂੰ ਵੀ ਕੱਟ ਲਿਆ ਸੀ। ਤੇ ਹੁਣ ਆਪਾਂ ਸਬਜ਼ੀ ਨੂੰ ਧੋ ਲਵਾਂਗੇ। ਜੇ ਆਪਾਂ ਕੱਟਣ ਤੋਂ ਪਹਿਲਾਂ ਵੀ ਸਬਜ਼ੀ ਧੋ ਧੋ ਸਕੇ, ਜੇ ਆਪੇ ਸੁੱਕ ਜਾਂਦੇ ਪੱਤੇ, ਆਪਾਂ ਹੁਣ ਧੋ ਕੇ ਚੰਗੀ ਤਰ੍ਹਾਂ ਪੱਤਿਆਂ ਨੂੰ ਚੰਗੀ ਤਰ੍ਹਾਂ ਸੁੱਕ ਲਾਣ ਦੇਵਾਂਗੇ। ਮੂਲੀਆਂ ਦੀ ਸਬਜ਼ੀ ਵਿੱਚ ਆਪਾਂ ਤੜਕੇ ਦੇ ਵਿੱਚ ਸਮਾਨ ਪਾਵਾਂਗੇ। ਆਪਾਂ ਇੱਥੇ ਲਿਆ ਸੀ ਅਦਰਕ, ਲਸਣ, ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਸੀ। ਇੱਧਰ ਪਿਆਜ਼ ਕੱਟ ਲਿਆ ਸੀ ਆਪਾਂ, ਦੋ ਪਿਆਜ਼ ਕੱਟ ਲਏ ਸੀ, ਦੋ ਹੀ ਟਮਾਟਰ ਪਾਵਾਂਗੇ। ਇੱਥੇ ਮੈਂ ਹਰੀਆਂ ਮਿਰਚਾਂ, ਲਾਲ ਤੇ ਹਰੀਆਂ ਮਿਰਚਾਂ, ਮੈਂ ਚਾਰ ਹਰੀਆਂ ਮਿਰਚਾਂ ਕੱਟ ਲਈਆਂ ਸੀ। ਹੁਣ ਆਪਾਂ ਗੈਸ ਦੇ ਉੱਪਰ ਕੜਾਈ ਰੱਖਾਂਗੇ।
ਗੈਸ ਨੂੰ ਔਨ ਕਰ ਲਿਆ ਸੀ। ਗੈਸ ਦੇ ਉੱਪਰ ਕੜਾਹੀ ਦੇ ਵਿੱਚ ਆਪਾਂ ਹੁਣ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਮੂਲੀਆਂ ਦੀ ਸਬਜ਼ੀ ਨੂੰ ਬਣਾਵਾਂਗੇ। ਤੇਲ ਥੋੜ੍ਹਾ ਆਪਾਂ ਖੁੱਲ੍ਹਾ ਪਾਵਾਂਗੇ। ਸੁੱਕੀ ਸਬਜ਼ੀ 'ਚ ਤੇਲ ਥੋੜ੍ਹਾ ਵਧੀਆ ਹੀ ਪਿਆ ਹੋਵੇ, ਫੇਰ ਟੇਸਟ ਲੱਗਦੀ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਤੇ ਤੇਲ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਦਾਂਗੇ। ਜੇ ਤੁਹਾਡੇ ਕੋਲ ਸਟਰੋਂਗ ਹਿੰਗ ਹੋਵੇ, ਤੁਸੀਂ ਬਿਲਕੁਲ ਥੋੜ੍ਹੀ ਹਿੰਗ ਪਾਉਣੀ। ਤੇ ਨਾਲ ਹੀ ਆਪਾਂ ਜੀਰੇ ਨੂੰ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕਿਆ ਗਿਆ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਤੇਲ ਦੇ ਵਿੱਚ ਮਿਕਸ ਕਰ ਦੇਵਾਂਗੇ। 2 ਮਿੰਟ ਆਪਾਂ ਪਿਆਜ਼ਾਂ ਨੂੰ ਭੁੰਨ ਲਵਾਂਗੇ। ਅਦਰਕ ਤੇ ਲਸਣ ਨੂੰ ਵੀ ਪਾ ਦੇਵਾਂਗੇ ਆਪਾਂ। ਇਹਨਾਂ ਨੂੰ ਪਿਆਜ਼ਾਂ ਦੇ ਨਾਲ ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਹੁਣ ਆਪਾਂ ਜਿਹੜੀਆਂ ਮਿਰਚਾਂ ਨੂੰ ਕੱਟਿਆ ਸੀ, ਉਹਨਾਂ ਨੂੰ ਪਾ ਦੇਵਾਂਗੇ। ਨਾਲ ਹੀ ਆਪਾਂ ਟਮਾਟਰਾਂ ਨੂੰ ਪਾ ਦੇਵਾਂਗੇ। ਟਮਾਟਰ ਪਾ ਕੇ ਮਿਕਸ ਕਰ ਦੇਵਾਂਗੇ। ਇੱਥੇ ਮੈਂ 1 ਚਮਚਾ ਨਮਕ ਲਿਆ ਸੀ, ਨਮਕ ਪਾ ਦੇਵਾਂਗੇ ਇੱਥੇ। ਅੱਧਾ ਚਮਚਾ ਹਲਦੀ, ਅੱਧਾ ਚਮਚਾ ਕਸ਼ਮੀਰੀ ਲਾਲ ਮਿਰਚ, ਅੱਧਾ ਹੀ ਚਮਚਾ ਕਾਲੀ ਮਿਰਚ, ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ, 1 ਚਮਚਾ ਧਨੀਆ ਪਾਊਡਰ। ਤੇ ਹੁਣ ਆਪਾਂ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ ਸੀ। 2 ਕੁ ਮਿੰਟ ਆਪਾਂ ਹੁਣ ਟਮਾਟਰਾਂ ਨੂੰ ਗਲਣ ਦੇਵਾਂਗੇ ਮਸਾਲੇ ਦੇ ਵਿੱਚ। 2-3 ਮਿੰਟ ਹੋ ਗਏ ਸੀ ਮਸਾਲੇ ਨੂੰ ਪਕਾਉਂਦਿਆਂ। ਹੁਣ ਆਪਾਂ ਆਲੂਆਂ ਨੂੰ ਪਾ ਦੇਵਾਂਗੇ। ਜੇ ਤੁਹਾਨੂੰ ਮੂਲੀਆਂ ਦੇ ਵਿੱਚ ਆਲੂ ਪਸੰਦ ਆ ਤੇ ਤੁਸੀਂ ਆਲੂ ਪਾ ਸਕਦੇ, ਨਹੀਂ ਤੇ ਤੁਸੀਂ ਸਕਿਪ ਕਰ ਸਕਦੇ ਆਲੂਆਂ ਨੂੰ। ਤੇ ਨਾਲ ਹੀ ਆਪਾਂ ਮੂਲੀਆਂ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾ ਦੇਵਾਂਗੇ। ਮਸਾਲੇ ਦੇ ਨਾਲ ਹੀ ਮੂਲੀਆਂ, ਆਲੂ ਚੰਗੀ ਤਰ੍ਹਾਂ ਪੱਕ ਜਾਣਗੇ। 5-6 ਮਿੰਟ ਆਪਾਂ ਹੁਣ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ।
ਸਬਜ਼ੀ 'ਚ ਆਪਾਂ ਬਿਲਕੁਲ ਪਾਣੀ ਨਹੀਂ ਸੀ ਪਾਇਆ ਵੀ, ਆਪਾਂ ਸਬਜ਼ੀ ਨੂੰ ਮੂਲੀਆਂ ਨੂੰ ਸੁਕਾ ਕੇ ਮੂਲੀਆਂ ਨੂੰ ਪਾਇਆ ਸੀ ਤੇ ਮੂਲੀਆਂ ਦੇ ਵਿੱਚੋਂ ਪਾਣੀ ਨਿਕਲ ਆਉਂਦਾ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਆਪਾਂ 2-3 ਮਿੰਟ ਵਾਸਤੇ ਆਪਾਂ ਹੋਰ ਇਹਨੂੰ ਪੱਕਣ ਦੇਵਾਂਗੇ ਸਬਜ਼ੀ ਨੂੰ। ਸਬਜ਼ੀ ਨੂੰ ਆਪਾਂ ਹੁਣ ਚੈੱਕ ਕਰ ਲਵਾਂਗੇ। ਸਬਜ਼ੀ ਨੂੰ 5-7 ਮਿੰਟ ਹੋ ਗਏ ਸੀ ਪੱਕਦਿਆਂ ਨੂੰ। ਤੇ ਮੂਲੀਆਂ ਦੇ ਪੱਤੇ ਆਪਾਂ ਉਦੋਂ ਹੀ ਪਾਉਣੇ ਆ ਜਦੋਂ ਅੱਧੀ ਸਾਡੀ ਸਬਜ਼ੀ ਪੱਕ ਜਾਂਦੀ ਹੈ, ਤੇ ਫਿਰ ਉਸ ਤੋਂ ਬਾਅਦ ਆਪਾਂ ਮੂਲੀਆਂ ਨੂੰ ਪਾ ਦੇਵਾਂਗੇ। ਮੂਲੀਆਂ ਦੇ ਪੱਤੇ ਪਾ ਕੇ 2 ਮਿੰਟ ਆਪਾਂ ਢੱਕ ਦੇਵਾਂਗੇ। ਮੂਲੀਆਂ ਦੇ ਪੱਤੇ ਬੈਠ ਜਾਣਗੇ ਤੇ ਫਿਰ ਆਪਾਂ ਇਹਨਾਂ ਨੂੰ ਹਿਲਾ ਦੇਵਾਂਗੇ। ਸਬਜ਼ੀ ਨੂੰ ਆਪਾਂ ਹੁਣ ਹਿਲਾ ਦੇਵਾਂਗੇ। ਸਬਜ਼ੀ ਨੂੰ ਆਪਾਂ ਹੁਣ ਢੱਕ ਦੇਵਾਂਗੇ 2-3 ਮਿੰਟ ਵਾਸਤੇ, ਆਪਾਂ ਫੇਰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਬਣ ਕੇ ਰੈਡੀ ਆ। ਤੁਸੀਂ ਦੇਖ ਸਕਦੇ ਸਬਜ਼ੀ ਮੂਲੀਆਂ ਦੇ ਕਿੰਨਾ ਵਧੀਆ ਕਲਰ ਆਇਆ ਮੂਲੀਆਂ ਦੀ ਸਬਜ਼ੀ ਦਾ। ਤੇ ਗੈਸ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ ਤੇ ਆਪਾਂ ਚੈੱਕ ਕਰ ਲਵਾਂਗੇ ਸਬਜ਼ੀ ਨੂੰ। ਸਬਜ਼ੀ ਬਿਲਕੁਲ ਸਾਡੀ ਗਲ ਗਈ ਆ। ਆਪਾਂ ਆਲੂਆਂ ਨੂੰ ਵੀ ਚੈੱਕ ਕਰ ਲਵਾਂਗੇ। ਆਲੂ ਤੁਸੀਂ ਦੇਖ ਸਕਦੇ, ਆਲੂ ਵੀ ਚੰਗੇ ਤਰੀਕੇ ਨਾਲ ਗਲ ਗਏ। ਤੇ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਸਬਜ਼ੀ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਮੂਲੀਆਂ ਦੀ ਸਬਜ਼ੀ ਨੂੰ ਆਪਾਂ ਸਰਵ ਕਰ ਲਵਾਂਗੇ। ਜੇ ਤੁਹਾਨੂੰ ਮੂਲੀਆਂ ਦੀ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।